ਤਵ ਵਿਰੋਧ ਜਨਮ ਜਾਤ ਤੋਂ ਬਾਦਲਾਂ ਨੇ ਸਾਡਾ ਵਿਰੋਧ ਕਰਨ ਗਾਂਧੀ ਪਰਵਾਤਾ ਜਨਮ ਜਾਤੋਂ ਉਹਨਾਂ ਨੇ ਤਾਂ ਸੌ ਖਾਦੀ ਵੀ ਹੈ ਕਿ ਰਾਹੁਲ ਗਾਂਧੀ ਕੋਈ ਚੰਗੀ ਗੱਲ ਵੀ ਕਹਦੇ ਲੋ ਮੈਂ ਇਹ ਤੁਹਾਨੂੰ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਰਾਹੁਲ ਗਾਂਧੀ ਜੀ ਤੋਂ ਦੋਹਾਂ ਤੋਂ ਵੱਧ ਸਿੱਖ ਹਿਸਟਰੀ ਦੇ ਬਾਰੇ ਰਾਹੁਲ ਗਾਂਧੀ ਜੀ ਜਾਣਦੇ ਹੋ ਕਿਉਂਕਿ ਜੋ ਰਾਹੁਲ ਗਾਂਧੀ ਜੀ ਪੜ੍ਹਦੇ ਨੇ ਜੋ ਰਾਹੁਲ ਗਾਂਧੀ ਜੀ ਦੇ ਕੋਲੇ ਜਾਣਕਾਰੀ ਹੈ ਹਰ ਰਿਲੀਜੀਅਨ ਤੇ ਮੈਂ ਸਮਝਦਾ ਉੱਚ ਜੀ ਮਹਾਰਾਜੀ ਦੇ ਅਸਿਰ ਮੱਥਾ ਢਿੱਗਦੇ ਆ ਬਹੁਤ ਸਾਰੇ ਹਿੰਦੂ ਵੀ ਢਿੱਗਦੇ ਆ ਤਰਸ਼ੂਲ ਬਾਰੇ ਸਭ ਬਾਰੇ ਜਿਹੜਾ ਗਲੇ ਚ ਹੈ ਕਿ ਉਹ ਮੌਤ ਨੂੰ ਹਮੇਸ਼ਾ ਆਪਦੇ ਕੋਲੇ ਰੱਖਦੇ ਸਨ ਸੋ ਇਸ ਤਰ੍ਹਾਂ ਦੀ ਜਿਹੜੀ ਵਿਆਖਿਆ ਰਾਹੁਲ ਗਾਂਧੀ ਨੇ ਕੀਤੀ ਇਹ ਬੜੀ ਵੱਡੀ ਜਾਣਕਾਰੀ ਹੈ ਕਿਉਂਕਿ ਨਹੀਂ ਤਾਂ ਰਿਲੀਜੀਅਨ ਤੇ ਜਦੋਂ ਤੁਸੀਂ ਬੰਦਾ ਬੋਲਦਾ ਉਹਦੋਂ ਕੋਈ ਨਾ ਕੋਈ ਫਾਸੀ ਜਾਂਦਾ ਹੈ ਕਈ ਤਾਂ ਮੇਰੇ ਅੱਗੇ ਤੁਕਾਂ ਵੀ ਨਹੀਂ ਚੰਗੇ ਤਰੀਕੇ ਨਾਲ ਬੋਲ ਸਕਦੇ ਉੱਥੇ ਹੀ ਫਸ ਜਾਂਦੇ ਨੇ ਮੈਂ ਧੰਨਵਾਦ ਕਰਦਾ ਸਾਡੇ ਵਖਰੇਵੇਂ ਆ ਵੱਖ-ਵੱਖ ਆ ਲੋਕਾਂ ਦੇ ਨਾਲ ਵਕ ਵਕ ਪਾਰਟੀਆਂ ਦੇ ਨਾਲ ਆਖ ਵਕੀ ਇਸ਼ੂਸ ਨੇ ਪਰ ਚੰਗੇ ਕੌਜ਼ ਦੀ ਗਲਤੀ ਕਰੋ ਚੰਗੀ ਗੱਲ ਕਹੀ ਰਾਹੁਲ ਗਾਂਧੀ ਨੇ ਰਾਹੁਲ ਗਾਂਧੀ ਨੇ ਕੀ ਕਿਹਾ ਰਾਹੁਲ ਗਾਂਧੀ ਨੇ ਕਿਹਾ ਕਿ ਅੱਜ ਮੁਸਲਮਾਨਾਂ ਨੂੰ ਖਤਰਾ ਹੋ ਸਕਦਾ ਹੈ ਕੱਲ ਨੂੰ ਫਲਾਣੇ ਧਰਮ ਨੂੰ ਹੋ ਸਕਦਾ ਹੈ ਕੱਲ ਨੂੰ ਫਲਾਣੇ ਨੂੰ ਧਰਮ ਨੂੰ ਕਿਉਂ ਹੀ ਮਾੜੀ ਗੱਲ ਕੀ ਹੈ ਔਰ ਮੈਂ ਧੰਨਵਾਦ ਕਰਦਾ ਹਾਂ ਬੀਬੀ ਜਗੀਰ ਕੁਰਤਰੀ ਭਾਰਤ ਦਾ ਜਿਹੜੇ ਆਗੂ ਆ ਉਹਨਾਂ ਸਾਰਿਆਂ ਨੇ ਜਿਹੜਾ ਰਾਹੁਲ ਗਾਂਧੀ ਦਾ ਬੋਸ ਕੀਤਾ ਕਿ ਕਿਹਨੇ ਜਾਉਂਦੇ ਜਿਹੜਾ ਇਸ਼ੂ ਹੈਗਾ ਜਿਸ ਮੁੱਦੇ ਤੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਣਾ ਉਹ ਇਹ ਹੈਗਾ ਕਿ ਰਾਹੁਲ ਗਾਂਧੀ ਜੀ ਨੇ ਅਮਰੀਕਾ ਦੇ ਵਿੱਚ ਜੋ ਸਰਦਾਰ ਸਾਹਿਬ ਨੂੰ ਇੱਕ ਸਿੱਖ ਨੂੰ ਪੁੱਛਿਆ ਕਿ ਉਹਨਾਂ ਨੇ ਕਿਹਾ ਕਿ ਭਾਈ ਆਪਕਾ ਥੋੜਾ ਨਾਮ ਕੀ ਹੈ ਉਹਨਾਂ ਨੇ ਆਪ ਦਾ ਨਾਮ ਦੱਸਿਆ ਉਹਨਾਂ ਨੇ ਕਿਹਾ ਕਿ ਕੱਲ ਨੂੰ ਤੁਹਾਨੂੰ ਪੱਗ ਬੰਨਣ ਆਸੇ ਜਾਂ ਕੜਾ ਪਾਉਣ ਆਸਤੇ ਹੋ ਸਕਦਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਤੋਂ ਤੁਹਾਨੂੰ ਆਜ਼ਾਦਤ ਲੈਣੀ ਪਵੇ ਇਹਦਾ ਮਤਲਬ ਇਹ ਸੀਗਾ ਕਿ ਜਿਸ ਪ੍ਰਕਾਰ ਦੇ ਹਾਲਾਤ ਅੱਜ ਹਿੰਦੁਸਤਾਨ 'ਚ ਬੰਦੇ ਜਾ ਰਹੇ ਅੱਜ ਤੱਕ ਕੇਵਲ ਮੁਸਲਮਾਨਾ ਭਾਵਨਾਵਾਂ ਤੇ ਹਮਲਾ ਹੈ ਜਦੋਂ ਮਿਨੋਰਿਟੀ ਹੌਲੀ ਹੌਲੀ ਇਹਨਾਂ ਨੇ ਵੱਖ-ਵੱਖ ਮਿਨੋਰਿਟੀਆਂ ਤੇ ਹਮਲਾ ਹੋ ਸਕਦਾ ਹੈ ਕਿਉਂਕਿ ਜਿਸ ਪ੍ਰਕਾਰ ਦੀ ਰਾਜਨੀਤੀ ਬੀਜੇਪੀ ਕਰ ਰਹੀ ਹੈ ਮੈਂ ਸਮਝਦਾ ਕਿ ਦੇਸ਼ ਨੂੰ ਵੰਡਣ ਵਾਲੀ ਰਾਜਨੀਤੀ ਹੈ ਇਹਨਾਂ ਚੋਣਾਂ ਦੇ ਦਰਮਿਆਨ ਤੁਸੀਂ ਆਪ ਦੇਖਿਆ ਹੋਣਾ ਹਿੰਦੂ ਸਿੱਖ ਭਾਈਚਾਰੇ ਨੂੰ ਵੰਡਿਆ ਗਿਆ ਦਲਿਤ ਭਰਾਵਾਂ ਨੂੰ ਅਲੱਗ ਵੰਡਿਆ ਗਿਆ ਮੁਸਲਮਾਨ ਭਰਾਵਾਂ ਨੂੰ ਅਲੱਗ ਵੰਡਿਆ ਗਿਆ ਕਾਂਗਰਸ ਪਾਰਟੀ ਇਹੋ ਜੀ ਸਿਆਸਤ ਦੀ ਨਾਤਾ ਹਮੇਂ ਕਾਂਗਰਸ ਨੇ ਕਦੇ ਪੜੀ ਹੈ ਤੇ ਨਾ ਪੜਦੀ ਹੈ ਕਾਂਗਰਸ ਹਮੇਸ਼ਾ ਕਹਿੰਦੀ ਹੈ ਕਿ ਸਾਡੀ ਸੋਚ ਸੈਕੂਲਰ ਹੈ ਅਸੀਂ ਹਿੰਦੂਆਂ ਦਾ ਮੁਸਲਮਾਨਾਂ ਦਾ ਸਿੱਖਾਂ ਦਾ ਦਲਿਤ ਭਰਾਵਾਂ ਦਾ OBCs ਦਾ ਰਵੀਦਾਸੀਆਂ ਦਾ ਬਾਲਮਿਕੀਆਂ ਦਾ ਜਿੰਨੀਆਂ ਵੀ ਛੱਤੀ ਬਰਾਦਰੀਆਂ ਹੈਗੀਆਂ ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ ਤੇ ਉਹਨਾਂ ਦੇ ਧਰਮਾਂ ਦਾ ਵੀ ਸਨਮਾਨ ਕਰਦੇ ਹਾਂ ਉਹਨਾਂ ਦੇ ਵੱਖ-ਵੱਖ ਧਰਮਾਂ ਨੂੰ ਮਨਨ ਦੇ ਤਰੀਕਿਆਂ ਦਾ ਵੀ ਸਨਮਾਨ ਕਰਦੇ ਆ ਉਹਨਾਂ ਦੀ ਆਸਤਾ ਦਾ ਵੀ ਸਨਮਾਨ ਕਰਦੇ ਹਾਂ ਚਾਹੇ ਕਿਸੇ ਦੀ ਆਸਤਾ ਕਿਸੇ ਦੇ ਪ੍ਰਤੀ ਇਸੇ ਕਰਕੇ ਤਾਂ ਰਾਹੁਲ ਗਾਂਧੀ ਜੀ ਨੇ ਸ਼ਿਵਜੀ ਮਹਾਰਾਜ ਜੀ ਦੇ ਬਾਰੇ ਦੇਸ਼ ਦੀ ਸੰਸਦ ਦੇ ਵਿੱਚ ਗੁਰੂ ਨਾਨਕ ਦੇ ਜਿਹੜਾ ਸਨੇਹਾ ਸੀ ਗੁਰੂ ਨਾਨਕ ਦੀ ਫੋਟੋ ਦਿਖਾ ਕੇ ਸੰਸਦ ਦੇ ਵਿੱਚ ਉਸ ਸਨੇਹ ਨੂੰ ਕੀਤਾ ਕਿ ਗੁਰੂ ਨਾਨਕ ਕੀ ਚਾਹੁੰਦੇ ਸਨ ਗੁਰੂ ਨਾਨਕ ਦੀ ਨਾਮ ਲੈਵਾ ਸੰਗਤ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਸਨ Shivji Maharaj ji ਦੇ ਤਰਸ਼ੂਲ ਦਾ ਕੀ ਮਾਇਨੇ ਹੈਗਾ ਸੋ ਮਾਨ ਸਨਮਾਨ ਦੇ ਨਾਲ ਸਾਰਾ ਜਿਹੜਾ ਸੰਸਦ ਦਾ ਭਾਸ਼ਣ ਕੀ ਨਾ Hindu ਜਿਹੜਾ ਹੈਗਾ ਤੁਸੀਂ ਯਾਦ ਹੋਣਾ ਉੱਥੇ ਸੰਸਦ ਚ ਕਿਹਾ ਕਿ ਜਿਹੜਾ Hindu ਹੈ ਉਹ ਕਿਸੇ ਨੂੰ ਡਰਾਉਂਦਾ ਨਹੀਂ ਹੈ ਡਰੋ ਮਰਤ ਡੈਰਾਓ ਮਰਤ ਕਹਿੰਦਾ ਮਤਲਬ ਜਿਹੜਾ ਕੋਈ ਵੀ ਧਰਮ ਚਾਹੇ ਉਹ Hindu ਧਰਮ ਚਾਹੇ ਉਹ Sikh ਧਰਮ ਚਾਹੇ Musalman ਧਰਮ ਚਾਹੇ Christians ਹੈ ਇਹ ਕਿਸੇ ਨੂੰ ਡਰੋਂ ਦੀ ਪ੍ਰੇਰਣਾ ਸਾਡਾ ਕੋਈ ਧਰਮ ਨਹੀਂ ਦਿੰਦਾ ਇਹ ਇੱਥੇ ਇੱਥੇ ਵਖਰੇਵੇਂ ਪਾ ਦਿੱਤੇ ਗਏ ਬੀਜੇਪੀ ਸਰਕਾਰ ਦੁਆਰਾ ਕੇਵਲ ਵੋਟਾਂ ਦੀ ਰਾਜਨੀਤੀ ਆਸੇ ਇਸ ਕਰਕੇ ਇਹ ਸਾਰਾ ਜਿਹੜਾ ਅਡੰਬਰ ਰਹਿ ਚਿਆ ਗਿਆ ਮੈਂ ਤਾਂ ਕਹਿੰਦਾ ਸਭ ਤੋਂ ਵੱਡੀ ਜਿਹੜੀ ਬੇਅਦਬੀ ਕੀਤੀ ਗਈ Hindu ਧਰਮ ਦੀ ਉਹ ਬੀਜੇਪੀ ਨੇ ਕੀਤੀ RAM ਜੀ ਦੇ ਜਿਹੜੇ ਝੰਡੇ ਲਾਏ ਗਏ ਜਗਾ ਜਗਾ ਚੌਂਕਾਂ ਤੇ ਇੱਕ ਦਿਨ ਪਹਿਲਾਂ ਤੇ ਫਿਰ ਉਹ ਹਵਾ ਨਾਲ ਉੱਟ ਉੱਟ ਕੇ ਉਸ ਸੜਕਾਂ ਦੇ ਵਿੱਚ ਡਿੱਗੇ ਮੇਰਾ ਖਿਆਲ ਝੰਡੇ ਤੇ ਫੋਟੋ ਸਾਡੇ ਗੁਰੂ ਰਾਮ ਭਗਵਾਨ ਜੀ ਦੀ ਹੋਣੀ ਨਹੀਂ ਚਾਹੀਦੀ ਪਰ ਲੇਕਿਨ ਉਹ ਝੰਡਾ ਜਾਣ ਬੁਝ ਕੇ ਚੌਕਾਂ ਚ ਚਿਰਾਹਿਆਂ ਚ ਮੋੜਾਂ ਤੇ ਗਰਿੱਲਾਂ ਤੇ ਬੰਨ੍ਹ ਦਿੱਤੇ ਗਏ ਤਾਂ ਜੋ ਕਿ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਸੀ ਸੋ ਇਹ ਇਹ ਬੇਅਦਬੀ ਸੀ ਸੋ ਰਾਹੁਲ ਗਾਂਧੀ ਨੇ ਕਿਹਾ ਕਿ ਹੋ ਸਕਦਾ ਹੈ ਕੱਲ ਨੂੰ ਤੁਸੀਂ ਇਹੋ ਜਿਹਾ ਦੇਸ਼ ਚਾਹੁੰਦੇ ਹੋ ਇਹ ਜਿੱਥੇ ਤੁਹਾਨੂੰ ਹਰ ਚੀਜ਼ ਦੀ ਇਜਾਜ਼ਤ ਲੈਣੀ ਪਵੇ ਕਿਸੇ ਸਿੱਖ ਮਰਿਆਦਾ ਦਾ ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕਹੀ ਜਿਹਦੇ ਨਾਲ ਸਿੱਖਾਂ ਨੂੰ ਜਾਂ ਸਿੱਖਾਂ ਦੇ ਮਨ ਨੂੰ ठेस ਪਹੁੰਚੀ ਹੋਵੇ ਮੈਂ ਵੀ ਇੱਕ ਸਿੱਖ ਹਾਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਨੂੰ ਮੰਨਦਾ ਹਾਂ ਔਰ ਰਾਹੁਲ ਗਾਂਧੀ ਐਸਾ ਵਿਅਕਤੀ ਜਿਨੇ ਹਰਮੰਦਰ ਸਾਹਿਬ ਤਿੰਨ ਦਿਨ ਬਾਟ ਕੇ ਨਾ ਇੱਕ ਵਾਰੀ ਨਹੀਂ ਮੇਰੇ ਖਿਆਲ ਜਿੰਨੇ ਵਾਰੀ ਪੰਜਾਬ ਆਏ ਕੋਸ਼ਿਸ਼ ਕੀਤੀ ਕਿ ਹਰਮੰਦਰ ਸਾਹਿਬ ਨਕਮਸਤ ਖੋਣ ਪਗ ਬੰਨਣ ਜਾਂ ਫਿਰ ਫਤੀਕੜ ਸਾਹਿਬ ਦੀ ਧਰਤੀ ਤੋਂ ਆਪਣੀ ਯਾਤਰਾ ਆਰੰਭ ਕੀਤੀ ਇਹ ਕਿਉਂ ਹੋਇਆ ਰਾਹੁਲ ਗਾਂਧੀ ਨੇ ਗੱਲ ਕਿਉਂ ਕਹੀ ਉਹਦਾ ਕਾਰਨ ਕੀ ਸੀਗਾ ਕੀ ਭਾਜਪਾ ਨੇ ਜਦੋਂ ਸਾਡਾ ਕੇਸਰੀ ਝੰਡਾ ਕਿਸਾਨਾਂ ਨੇ ਜਾ ਕੇ ਲਾਲ ਕਿਲੇ ਤੇ ਲਹਿਰਾਤਾ ਤੇ ਉਹਨਾਂ ਨੂੰ ਖਾਲਿਸਤਾਨੀ ਭਾਜਪਾ ਨੇ ਨਹੀਂ ਕਿਹਾ ਕਿ ਇਹ ਸਿੱਖਾਂ ਦਾ ਅਪਮਾਨ ਨਹੀਂ ਸੀ ਕਿ ਸਿੱਖ ਨੂੰ ਆਵਦਾ ਚੰਦਾ ਜੀ ਲਾਰਾ ਤੇ ਉਹਨੂੰ ਖਾਲਿਸਤਾਨ ਦਾ ਰੂਪ ਦਿੱਤਾ ਗਿਆ ਔਰ ਸਾਰੇ ਟੀਵੀ ਚੈਨਲਾਂ ਤੇ ਤੁਸੀਂ ਚਲਾਇਆ ਕਿ ਇਹ ਨੈਕਸਲਾਈਟ ਹੈ ਇਹ ਤਾਂ 테러ਰਿਸਟ ਨੇ ਇਹ ਖਾਲਿਸਤਾਨੀ ਨੇ ਇਹ ਵੱਖਰੇ ਭਾਰਤ ਦੀ ਮੰਗ ਕਰਦੇ ਕਿ ਇਹ ਸਿੱਖਾਂ ਦਾ ਮੈਂ ਸਮਝਦਾ ਕਿ અપਮਾਨ ਨਹੀਂ ਕੀਤਾ ਤੁਸੀਂ ਫਿਰ ਆਦਮੀਆਂ ਪ੍ਰਧਾਨ ਮੰਤਰੀ ਜੀ ਇੱਥੇ ਆਏ ਸਨ ਪੰਜਾਬ ਆਏ ਪੰਜਾਬ ਆਏ ਤੇ ਫਿਰ ਫਿਰੋਜ਼ਪੁਰ ਤੋਂ ਮੁੜ ਗਏ ਜਦੋਂ ਉਹਨਾਂ ਨੇ ਕਿਹਾ ਕਿ ਕਿਸਾਨ ਜਥੇ ਬੰਦੀਆਂ ਨੇ ਜਿਹੜਾ ਧਰਨਾ ਲਾਇਆ ਸੀ ਉਹਨਾਂ ਨੇ ਕਿਹਾ ਕਿ ਮੈਂ ਬਚਕਰ ਆ ਗਏ ਆ ਮੈਂ ਬਚ ਗਿਆ ਹਾਂ ਇਹਦਾ ਮਤਲਬ ਸਿੱਖ ਤੁਨੂੰ ਮਾਰਨਾ ਚਾਹੁੰਦੇ ਸੀ ਇਹ ਸਿੱਖਾਂ ਦਾ અપਮਾਨ ਨਹੀਂ ਹੈ ਮੇਰੇ ਕਹਿਣ ਦਾ ਮਤਲਬ ਕੰਗੜਾ ਰਣੋਦ ਨੇ ਕਿਹਾ ਸਾਡੀਆਂ ਮਾਵਾਂ ਦੇ ਬਾਰੇ ਸਾਡੀਆਂ ਭੈਣਾਂ ਦੇ ਬਾਰੇ ਕਿ ਉੱਥੇ ਤਾਂ ਪਹਾੜੇ ਤੇ ਲਿਆਂਗੀਆਂ ਗਈਆਂ ਔਰਤਾਂ ਆਈਆਂ ਨਹੀਂ ਕੀ ਇਹ ਸਿੱਖਾਂ ਦਾ અપਮਾਨ ਨਹੀਂ ਹੈ ਇੱਕ ਬੀਜੇਪੀ ਦੀ ਸੰਸਦ ਦੇ ਗੱਲ ਕਹਿੰਦੀ ਹੈ ਕੰਗੜਾ ਰੋਦ ਨੇ ਕਿਹਾ 700 ਕਿਸਾਨ ਸ਼ਹੀਦ ਹੋ ਗਿਆ ਸਾਡਾ ਉਥੇ ਕੰਗੜਾ ਰੋਦ ਕਹਿੰਦੀ ਕਿ ਕਿਸਾਨ ਉਸ ਮੋਰਚੇ ਦੇ ਵਿੱਚ ਤਾਂ ਰੇਪ ਹੁੰਦੇ ਸਨ ਕੀ ਇਹ ਸਿੱਖਾਂ ਦਾ અપਮਾਨ ਨਹੀਂ ਹੈ ਜੋ ਮੇਰੇ ਕਹਿਣ ਦਾ ਮਤਲਬ ਹੈ ਰਾਹੁਲ ਗਾਂਧੀ ਨੂੰ ਸਿੱਖ ਬਾਰੇ ਸਿੱਖ ਹਿਸਟਰੀ ਬਾਰੇ ਬਹੁਤ ਵਧੀਰੇ ਜਾਣਕਾਰੀ ਹੈ ਨਾ ਕੇਵਲ ਸਿੱਖ ਹਿਸਟਰੀ ਬਾਰੇ ਸਾਰੇ ਰਿਲੀਜੀਅਨਸ ਬਾਰੇ ਰਾਹੁਲ ਗਾਂਧੀ ਪੜ੍ਹਦੇ ਨੇ ਮੈਨੂੰ ਪਤਾ ਹੈ ਕਿ ਕਈ ਵਾਰੀ ਸਾਡੇ ਨਾਲ ਵੀ ਤੁਰੇ ਜਾਂਦੇ ਜਾਂਦੇ ਯਾਤਰਾ ਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਬਾਰੇ ਫਿਰ ਅੰਤਿਮ ਸਮੇਂ ਕੀ ਹੋਇਆ ਕਿੱਥੇ ਹੋਇਆ ਕਈ ਥਾਂ ਤੇ ਸਾਡਾ ਅਟਕ ਜਾਂਦਾ ਸੀ ਪਰ ਉਹਨਾਂ ਨੇ ਹਿਸਟਰੀ ਨੂੰ ਪੜ੍ਹ ਕੇ ਉਹਦੇ ਤੇ ਬੜੀ ਮੈਨੂੰ ਲੱਗਦਾ ਵਿਸਤਾਰਪੂਰਕ ਜਿਹੜੀ ਨੌਲੇਜ ਹੈ ਜਿਹੜੀ ਉਹਨਾਂ ਨੇ ਗ੍ਰਹਿਣ ਕੀਤੀ ਹੈ ਸੋ ਕੋਈ ਉਥੋਂ ਜੰਗਪੁਰੇ ਦਾ ਖੜਾ ਹੋ ਕੇ ਇੱਕ ਜਿਹੜਾ 4 ਵਜੇ ਲੋਕ दारू ਦਾ ਸੇਵਨ ਕਰਦੇ ਐ ਤੇ ਉਹ ਰਾਹੁਲ ਗਾਂਧੀ ਨੂੰ ਕਹਿੰਦਾ ਕਿ ਅਸੀਂ ਤੈਨੂੰ ਸਭ ਕੁਝ ਸਿਖਾਵਾਂਗੇ ਅਸੀਂ ਦੱਸਾਂਗੇ ਤੇਰੇ ਨਾਲ ਇਹ ਹੋਏਗਾ ਇਹੋ ਜਿਹੇ ਲੋਕਾਂ ਤੇ ਕੀ ਪੁਲਿਸ ਕਾਰਵਾਈ ਨਹੀਂ ਹੋਣੀ ਚਾਹੀਦੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ ਜਿਹੜੇ ਲੋਕ ਰਾਹੁਲ ਗਾਂਧੀ ਦੇ ਬਾਰੇ ਬਿਨਾ ਕਿਸੇ ਗੱਲ ਤੋਂ ਟਿੱਪਾ ਟਿੱਪਣੀ ਕਰ ਰਹੇ ਔਰ ਜਿਹੜੇ ਲੋਕ ਕੱਲ ਤੱਕ ਰਾਹੁਲ ਗਾਂਧੀ ਦੇ ਮਗਰ ਮਗਰ ਘੁੰਮਦੇ ਸਨ ਤਲਵੇ ਚੜਦੇ ਸਨ ਅੱਜ ਜੋ ਨਵੇਂ ਨਵੇਂ ਬੀਜੇਪੀ ਚ ਗਏ ਹੈ ਉਹ ਰਾਹੁਲ ਗਾਂਧੀ ਤੇ ਸਵਾਲ ਚੱਕਦੇ ਨੇ ਰਾਹੁਲ ਗਾਂਧੀ ਨੂੰ ਕਹਿੰਦੇ ਰਾਹੁਲ ਗਾਂਧੀ ਵਿਦੇਸ਼ੀ ਹੈ ਕੀ ਨਜ਼ਰ ਨਹੀਂ ਆਇਆ ਮਗਰ ਲੈ 20 ਸਾਲ ਦਾ ਵੀ ਰਾਹੁਲ ਗਾਂਧੀ ਵਿਦੇਸ਼ੀ ਹੈ ਇਹ ਐਕਚੁਅਲੀ ਕੀ ਹੈ ਕਿ ਡਰ ਸਤਾਰੇ ਆ ਬੀਜੇਪੀ ਨੂੰ ਦੱਸ ਸਤਾਰ ਇੱਕ ਵਿਅਕਤੀ ਜਿਹੜਾ ਨਿਡਰ ਹੋ ਕੇ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਆ ਨਿਡਰ ਹੋ ਕੇ ਖੜਾ ਹੈ ਜਿਹਨੂੰ ਕੋਈ ਡਰ ਪੈ ਨਹੀਂ